ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਕਣਕ ਦੇ ਬੀਆਂ ਬਾਰੇ, ਜਿਹੜੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਨੇ ਤੇ ਪਿਛਲੇ ਸਾਲ ਉਹਨਾਂ ਦਾ ਝਾੜ ਬਹੁਤ ਵਧੀਆ ਆਇਆ, ਚਾਹੇ ਉਹ 872 ਹੋਵੇ, ਚਾਹੇ 826 ਹੋਵੇ, ਚਾਹੇ 187 ਵੈਰਾਈਟੀ ਹੋਵੇ। ਉਹਨਾਂ ਬਾਰੇ ਅੱਜ ਵਿਸਤਾਰ ਸਹਿਤ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਕਿਸਾਨ ਭਰਾਵੋ, ਝੋਨੇ ਨਿਸਾਰਿਆਂ ਤੇ ਆ। ਕਈਆਂ ਦੀਆਂ ਜਿਹੜੀਆਂ ਝੋਨੇ ਦੀਆਂ ਮੁੰਜਰਾਂ, ਕਈ ਕਿਸਾਨ ਭਰਾਵਾਂ ਦੇ ਝੋਨੇ ਦੀਆਂ ਮੁੰਜਰਾਂ ਝੁਕ ਚੁੱਕੀਆਂ ਨੇ ਤੇ ਵਾਢੀ ਦੇ ਨੇੜੇ ਆ ਰਿਹਾ ਵਾ ਝੋਨਾ। ਤੇ ਕਈ ਕਿਸਾਨ ਭਰਾਵਾਂ ਦੇ ਸਵਾਲ ਆਉਣੇ ਵੀ ਸਟਾਰਟ ਹੋ ਗਏ ਆ ਕਿ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਕਿਹੜੀਆਂ-ਕਿਹੜੀਆਂ ਕਣਕ ਦੀਆਂ ਕਿਸਮਾਂ ਇਸ ਸਾਲ ਸਿਫਾਰਸ਼ ਨੇ ਤੇ ਕਿਹੜੀਆਂ ਕਿਸਮਾਂ ਨੇ ਪਿਛਲੀ ਵਾਰ ਬਾਜੀ ਮਾਰੀ ਸੀ, ਜਿਨ੍ਹਾਂ ਦਾ ਝਾੜ ਵਧੀਆ ਰਿਹਾ ਸੀ। ਅੱਜ ਦੀ ਜਿਹੜੀ ਵੀਡੀਓ ਆਪਾਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਦੀਆਂ ਜਿਹੜੀਆਂ ਕਿਸਮਾਂ ਸਿਫਾਰਸ਼ ਨੇ, ਜਿਹੜੀਆਂ ਝਾੜ ਪਿਛਲੇ ਸਾਲ ਵੀ ਬਹੁਤ ਵਧੀਆ ਰਿਹਾ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਚਾਰ ਕਿਸਮਾਂ ਪ੍ਰੋਪਰ ਜਿਹੜੀਆਂ ਟੌਪ ਰਹੀਆਂ ਪਿਛਲੇ ਸਾਲ, ਜਿਹੜੀਆਂ ਯੂਨੀਵਰਸਿਟੀ ਦੀਆਂ, ਕਰਨਾਲ ਯੂਨੀਵਰਸਿਟੀ ਦੀਆਂ ਜਿਹੜੀਆਂ ਵੈਰਾਈਟੀਆਂ ਹੈ, ਉਹ ਆਪਾਂ ਉਹਦੇ ਬਾਰੇ ਗੱਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਅੱਜ ਸਿਰਫ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਜਿਹੜੀਆਂ ਕਿਸਮਾਂ ਸਿਫਾਰਸ਼ ਨੇ, ਉਹਦੇ ਬਾਰੇ। ਪਿਛਲੇ ਸਾਲ ਨਵੀਂ ਵੈਰਾਈਟੀ ਵੀ ਲਾਂਚ ਹੋਈ ਆ, Pbw 872, ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਦੀ। ਉਹਦੇ ਝਾੜ ਬਾਰੇ ਵੀ ਅੱਜ ਆਪਾਂ ਗੱਲ ਕਰਾਂਗੇ, ਕੀ ਐਵਰੇਜ ਉਹਦਾ ਝਾੜ ਆਇਆ ਵਾ। ਗੱਲ ਕਰਦੇ ਹਾਂ ਜੀ Pbw 826। ਇਹ ਪੱਕਣ ਦੇ ਵਿੱਚ ਪ੍ਰੋਪਰ 148 ਤੋਂ 150 ਦਿਨ ਲੈਂਦੀ ਆ। ਇਹਦਾ ਔਨ ਐਵਰੇਜ ਜਿਹੜਾ ਝਾੜ ਆ, ਉਹ 24 ਕੁਇੰਟਲ ਐਵਰੇਜ ਝਾੜ ਦੱਸਿਆ ਗਿਆ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ। ਇਹਦੇ ਜਿਹੜਾ ਬਿਜਾਈ ਦਾ ਟਾਈਮ ਆ, ਉਹ ਲਾਸਟ ਅਕਤੂਬਰ ਦੇ ਮਹੀਨਾ, ਮਤਲਬ ਕਿ 25 ਕੁ ਅਕਤੂਬਰ ਤੋਂ ਲੈ ਕੇ 30 ਅਕਤੂਬਰ ਤੱਕ, ਸੌਰੀ, 25 ਅਕਤੂਬਰ ਤੋਂ 30 ਨਵੰਬਰ ਤੱਕ ਤੁਸੀਂ ਇਹਦੀ ਬਿਜਾਈ ਕਰ ਸਕਦੇ ਜੋ। ਇਸ ਕਿਸਮ ਦੀ 40 ਕਿਲੋ ਕਿੱਲੇ ਦਾ ਬੀਜ ਪਵੇਗਾ ਤੇ ਜਿਹੜੀ ਇਹਦੀ ਰੋਕਥਾਮ, ਬਿਮਾਰੀਆਂ ਨੂੰ ਝੱਲਣ ਦੀ ਜਿਹੜੀ ਸ਼ਮਤਾ ਇਹਦੇ 'ਚ, ਉਹ ਯੈਲੋ ਰਸਟ ਤੇ ਬਰਾਊਨ ਰਸਟ ਦੋਵਾਂ ਤੋਂ। ਠੀਕ ਹੈ ਜੀ। ਫਿਰ ਆਪਾਂ ਜੇ ਗੱਲ ਕਰੀਏ ਕਿ ਪਿਛਲੇ ਸਾਲ ਐਵਰੇਜ ਝਾੜ ਤੇ ਇਹਨਾਂ 24 ਕੁਇੰਟਲ ਦੱਸਿਆ, ਪਰ ਕਿਸਾਨ ਭਰਾਵਾਂ ਦਾ ਕਿਸੇ ਦਾ 26, ਕਿਸੇ ਦਾ 28, ਵਧੀਆ ਝਾੜ ਪਾਇਆ ਗਿਆ, ਵਧੀਆ ਮੌਸਮ ਹੋਣ ਕਰਕੇ ਝਾੜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਪਿਛਲੇ ਸਾਲ ਨਹੀਂ ਆਈ। ਫਿਰ ਆਪਾਂ ਅਗਲੀ ਗੱਲ ਕਰੀਏ ਜੀ DBW 187, ਇਹ ਵੀ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ।
ਇਹ ਵਾਧੀ ਥੋੜ੍ਹਾ ਜਿਹਾ ਜ਼ਿਆਦਾ ਵਾ, ਉੱਦਾਂ ਇਹਦੀ ਕੋਈ ਸਮੱਸਿਆ ਨਹੀਂ ਹੈਗੀ। ਬਹੁਤ ਸੋਹਣਾ ਇਹਦਾ ਝਾੜ ਆ। ਇਹਦਾ ਜਿਹੜਾ ਐਵਰੇਜ ਝਾੜ ਆ, ਜਿਹੜਾ ਯੂਨੀਵਰਸਿਟੀ ਵੱਲੋਂ ਦੱਸਿਆ ਗਿਆ, ਉਹ 22.6 ਕੁਇੰਟਲ ਦੱਸਿਆ ਗਿਆ ਵਾ। ਇਹਦੀ ਵੀ ਬਿਜਾਈ ਦੀ ਜਿਹੜੀ ਸਹੀ ਡੇਟ ਆ, ਉਹ ਲਾਸਟ ਅਕਤੂਬਰ ਤੋਂ ਲੈ ਕੇ ਪੂਰਾ ਨਵੰਬਰ ਤੁਸੀਂ ਬਿਜਾਈ ਇਹਦੀ ਕਰ ਸਕਦੇ ਜੋ। ਇਹ ਵੀ ਦੋ ਬਿਮਾਰੀਆਂ ਤੋਂ ਰੋਕਥਾਮ ਹੈਗੀ ਇਹਨਾਂ ਦੀ, ਯੈਲੋ ਰਸਟ ਤੇ ਬਰਾਊਨ ਰਸਟ। ਇਹਨਾਂ ਦੋ ਬਿਮਾਰੀਆਂ ਨੂੰ ਰੋਕਣ ਦੀ ਸ਼ਮਤਾ ਰੱਖਦੀ ਇਹ ਕਿਸਮ। ਬਹੁਤ ਸੋਹਣੀ ਕਿਸਮ। ਕਿਸਾਨ ਭਰਾ ਰਲਾ ਕੇ ਵੀ ਕਾਫੀ ਬੀਆਂ ਨਾਲ ਬੀਜਦੇ ਆ ਕਣਕ ਤੇ ਇਕੱਲੀ ਵੀ ਕਈ ਕਿਸਾਨ ਭਰਾ ਬੀਜਦੇ ਆ। ਫਿਰ ਆਪਾਂ ਗੱਲ ਕਰੀਏ ਜੀ HD 3086। ਇਹ ਕਿਸਮ ਲਗਭਗ ਵੀਰ ਜੀ 156 ਦਿਨ ਲੈਂਦੀ ਆ। ਔਨ ਐਵਰੇਜ ਝਾੜ 23 ਕੁਇੰਟਲ ਦੱਸਿਆ ਗਿਆ ਹੈ। ਕਾਫੀ ਕਿਸਾਨਾਂ ਦਾ ਮੰਨਣਾ ਹੈ ਪਿਛਲੇ ਸਾਲ ਜਿਨ੍ਹਾਂ 3086 ਲਾਈ ਹੈ, ਬਹੁਤ ਸੋਹਣਾ ਇਹਦਾ ਝਾੜ ਆਇਆ 26-27 ਕੁਇੰਟਲ ਤੱਕ, ਬਟ ਇਹਦਾ ਐਵਰੇਜ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਨੂੰ ਜਿਹੜਾ ਝਾੜ ਦੱਸਿਆ ਗਿਆ 23 ਕੁਇੰਟਲ। ਤੇ ਲੈਂਦੀ ਇਹ ਦੂਸਰਿਆਂ ਨਾਲੋਂ ਜ਼ਿਆਦਾ ਦਿਨ, ਇੱਕ ਹਫ਼ਤਾ, ਜਿਸ ਤਰ੍ਹਾਂ 826, 872, 187 ਨਾਲੋਂ ਜ਼ਿਆਦਾ ਦਿਨ ਲੈਂਦੀ ਏ। ਸੇਮ ਇਹ ਯੈਲੋ ਰਸਟ ਤੇ ਬਰਾਊਨ ਰਸਟ ਨੂੰ ਬਿਮਾਰੀਆਂ ਰੋਕਣ ਦੇ ਵਿੱਚ ਸ਼ਮਤਾ ਰੱਖਦੀ ਆ ਵੈਰਾਈਟੀ ਇਹ। ਤੇ ਜੇ ਆਪਾਂ ਗੱਲ ਕਰੀਏ ਟੌਪ ਦੀ ਕਿਸਮ, ਜਿਹੜੀ ਇਸ ਸਾਲ ਮੈਨੂੰ ਲੱਗਦਾ ਕਾਫੀ ਜ਼ਿਆਦਾ ਚੱਲੂਗੀ, ਉਹ ਆ ਜੀ PBW 872। PBW 872 ਦਾ ਐਵਰੇਜ ਝਾੜ ਇਹਨਾਂ 24.3 ਕੁਇੰਟਲ ਦੱਸਿਆ ਹੈ। ਬਟ ਪਿਛਲੇ ਸਾਲ ਜਿਹੜੇ ਜਿਹੜੇ ਕਿਸਾਨਾਂ ਵੀਰਾਂ ਨੂੰ ਇਹ ਬੀਜ ਮਿਲਿਆ ਸੀ, ਉਹਨਾਂ ਦਾ ਕਹਿਣਾ ਹੈ ਕਿ ਇਹ 27 ਤੋਂ 28 ਕੁਇੰਟਲ ਔਨ ਐਵਰੇਜ ਝਾੜ ਉਹਨਾਂ ਪਿਛਲੇ ਸਾਲ ਪਾਇਆ। ਬਟ ਆਪਾਂ ਉਸ ਚੀਜ਼ ਤੇ ਨਾ ਜਾਈਏ, ਮੰਨ ਕੇ ਚੱਲੀਏ ਜੋ ਐਵਰੇਜ ਝਾੜ ਯੂਨੀਵਰਸਿਟੀ ਨੇ ਦੱਸਿਆ ਉਸ ਨੂੰ ਮੰਨੀਏ, ਕਿਉਂਕਿ ਮੌਸਮ ਉੱਪਰ ਥੱਲੇ ਹੁੰਦਾ ਰਹਿੰਦਾ ਵਾ। ਪਿਛਲੇ ਸਾਲ ਮੌਸਮ ਬਹੁਤ ਵਧੀਆ ਸੀ, ਜਿਸ ਕਰਕੇ ਇਹਦਾ ਝਾੜ ਵਧੀਆ ਆਇਆ। ਇਹ ਪੱਕਣ ਦੇ ਵਿੱਚ 152 ਦਿਨ ਲੈਂਦੀ ਆ ਪੂਰੇ। ਇਹਦੀ ਜਿਹੜਾ ਬਿਜਾਈ ਦਾ ਸਮਾਂ ਸੇਮ ਲਾਸਟ ਅਕਤੂਬਰ ਤੋਂ ਲੈ ਕੇ, 25 ਅਕਤੂਬਰ ਤੋਂ ਲੈ ਕੇ ਸਾਰਾ ਨਵੰਬਰ ਆਪਾਂ ਇਹਦੀ ਬਿਜਾਈ ਕਰ ਸਕਦੇ ਹਾਂ। ਫਿਰ ਇਹ ਯੈਲੋ ਰਸਟ, ਬਰਾਊਨ ਰਸਟ ਬਿਮਾਰੀਆਂ ਦੀ ਰੋਕਥਾਮ ਤੋਂ ਸ਼ਮਤਾ ਰੱਖਦੀ ਇਹਨਾਂ ਬਿਮਾਰੀਆਂ ਨੂੰ ਰੋਕਣ ਦੀ। ਤੇ 40 ਕਿਲੋ ਕਿੱਲੇ ਦਾ ਬੀਜ ਪੈਂਦਾ। ਕਈ ਕਿਸਾਨ ਭਰਾ 50-50 ਕਿਲੋ ਬੀਜ ਪਾ ਦਿੰਦੇ ਆ ਜੀ, ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ। ਸੁਪਰ ਸੀਡਰ ਤੇ 35 ਤੋਂ 40 ਕਿਲੋ ਬੀਜ ਬਹੁਤ ਵਧੀਆ ਹੈ, ਜੇ ਚੰਗੀ ਤਰ੍ਹਾਂ ਤੁਸੀਂ ਬਿਜਾਈ ਕੀਤੀ ਆ ਤਾਂ ਕੋਈ ਇਸ਼ੂ ਨਹੀਂ ਹੈਗਾ। ਦੂਸਰੀ ਚੀਜ਼, ਹੋਰ ਇੱਕ ਚੀਜ਼ ਮੈਂ ਐਡ ਕਰਨੀ ਚਾਹੂੰਗਾ ਕਿਸਾਨ ਭਰਾਓ, ਸੁਪਰ ਸੀਡਰ ਬਹੁਤ ਵਧੀਆ ਵਾ ਸੰਦ। ਤੁਸੀਂ ਕਿਸਾਨ ਭਰਾਓ ਜੇ ਏਡੇ ਏਡੇ ਟਰੈਕਟਰ ਲਏ ਆ, ਸੁਪਰ ਸੀਡਰ ਲਏ ਆ, ਤੇ ਖਾਸ ਕਰਕੇ ਆਹ ਜਿਹੜੀ ਝੋਨੇ ਦੀ ਪਰਾਲੀ ਆ ਨਾ, ਜਿਹੜੀ ਇਹਦਾ ਪਰਾਲ ਬਣਨਾ, ਇਹਨੂੰ ਵਿੱਚੇ ਵਾਹੋ।
ਹੁਣ ਤੁਹਾਡਾ ਸਵਾਲ ਹੋਵੇਗਾ ਕਿਸ ਤਰ੍ਹਾਂ ਬਹੁਤ ਸਮੱਸਿਆ ਆਉਂਦੀ ਆ, ਕਿੱਦਾਂ ਵਾਹਿਆ ਜਾਵੇ। ਜੇ ਏਡੇ ਏਡੇ ਟਰੈਕਟਰ ਲਏ ਕਈ ਛੋਟੇ ਕਿਸਾਨਾਂ ਨੂੰ ਚਲੋ ਸਮੱਸਿਆ ਹੈਗੀ ਆ, ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਏਡੇ ਸੰਦ ਨਹੀਂ ਹੈਗੇ, ਸੁਪਰ ਸੀਡਰ, ਹੈਪੀ ਸੀਡਰ, ਇਹ ਚੀਜ਼ਾਂ ਨਹੀਂ ਹੈਗੀਆਂ, ਉਹਨਾਂ ਲਈ ਤਾਂ ਮੰਨਦੇ ਆ ਸਮੱਸਿਆ ਹੈਗੀ ਆ। ਜਿਨ੍ਹਾਂ 15-15 ਲੱਖ ਦੇ ਟਰੈਕਟਰ ਲਏ ਆ, 3-3 ਲੱਖ ਦਾ ਸੁਪਰ ਸੀਡਰ ਲਿਆ, ਤੇ ਉਹਨਾਂ ਲਈ ਮੈਨੂੰ ਨਹੀਂ ਲੱਗਦਾ ਕੋਈ ਪ੍ਰੋਬਲਮ ਹੋਣੀ ਚਾਹੀਦੀ ਆ। ਜੇ ਪੈਲੀ ਆਪਾਂ ਵਾਹ ਕੇ ਹੀ ਜਾਂ ਆਪਾਂ ਅੱਗ ਲਾ ਕੇ ਹੀ ਬਿਜਾਈ ਕਰਨੀ ਆ ਸੁਪਰ ਸੀਡਰ ਨਾਲ, ਤੇ ਫਿਰ ਏਡੇ ਏਡੇ ਸੰਦ ਲੈਣ ਦਾ ਕੋਈ ਬੈਨੀਫਿਟ ਨਹੀਂ ਹੈਗਾ। ਕਿਸਾਨ ਭਰਾਓ, ਐਸਐਮਐਸ ਨਾਲ ਝੋਨਾ ਵਢਾਓ। ਜੇ ਤੁਸੀਂ ਨਹੀਂ ਵਢਾ ਸਕਦੇ, ਉਹ ਪਰਾਲੀ ਨੂੰ ਖਿਲਾਰ ਕੇ ਤੇ ਫਿਰ ਬਿਜਾਈ ਸਟਾਰਟ ਕਰੋ, ਕੋਈ ਇਸ਼ੂ ਨਹੀਂ ਹੁੰਦਾ। ਪਿਛਲੇ ਸਾਲ ਮੈਂ ਐਸਐਮਐਸ ਨਾਲ ਝੋਨਾ ਵਢਾ ਕੇ ਉਸੇ ਟਾਈਮ ਜਦੋਂ ਮਸ਼ੀਨ ਬਾਹਰ ਹੋਈ ਆ, ਅਸੀਂ ਟਰੈਕਟਰ ਨਾਲ ਸੁਪਰ ਸੀਡਰ ਪਾ ਕੇ ਇੱਕ ਵਾਰੀ ਖਾਲੀ ਲੰਘਾ ਤਾ, ਫਿਰ ਉੱਪਰੋਂ ਅਸੀਂ ਪਾਣੀ ਲਾ ਤਾ, ਵੱਤਰ ਆਏ ਤੇ ਅਸੀਂ ਬਿਜਾਈ ਕਰਤੀ ਆ ਤੇ ਕੋਈ ਇਹ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਈ ਸਾਨੂੰ, ਨਾ ਕੋਈ ਸੁੰਡੀ ਦੀ ਸਮੱਸਿਆ, ਨਾ ਨਦੀਨਾਂ ਦੀ, ਕਿਉਂਕਿ ਨਦੀਨਾਂ ਦੀ ਜਿਹਨੇ ਸਪਰੇਅ ਕਰਨੀ ਆ, ਮੋਮੀ ਜੀ ਵਗੈਰਾ, ਵਕੀਰਾ ਵਗੈਰਾ, ਉਹ ਵੀ ਵਧੀਆ ਹੋ ਜਾਂਦੀ, ਕਿਉਂਕਿ ਪਰਾਲੀ ਜੇ ਦੂਸਰੀ ਵਾਰੀ ਟਰੈਕਟਰ ਆਪਾਂ ਸੁਪਰ ਸੀਡਰ ਨਾਲ ਫੇਰਿਆ ਹੋਵੇ ਤੇ ਪਰਾਲੀ ਦੀ ਕੋਈ ਸਮੱਸਿਆ ਨਹੀਂ ਰਹਿੰਦੀ, ਜਿਸ ਕਰਕੇ ਮਿੱਟੀ ਦੀ ਤਹਿ ਉੱਪਰ ਆ ਜਾਂਦੀ ਹੈ ਤੇ ਪਰਾਲੀ ਵੀ ਚੰਗੀ ਤਰ੍ਹਾਂ ਗਲ ਜਾਂਦੀ ਆ। ਯਕੀਨ ਮੰਨਿਓ, ਤੁਹਾਡੀ ਯੂਰੀਆ ਘਟੇਗੀ ਪਰਾਲੀ ਵਿੱਚ ਵਾਹੁਣ ਕਰਕੇ। ਬਹੁਤ ਸਾਰੇ ਤੱਤ ਆ ਜਿਹੜੇ ਤੁਹਾਨੂੰ ਮਿਲਣਗੇ, ਪੋਟਾਸ਼ ਵਗੈਰਾ ਹੋ ਗਈ, ਸਲਫਰ ਵਗੈਰਾ ਹੋ ਗਈ, ਯੂਰੀਆ ਵਗੈਰਾ ਹੋ ਗਈ। ਤੁਹਾਡੀ ਦਿਨ ਬਾਏ ਦਿਨ ਆਏ ਸਾਲ ਤੁਹਾਡੀ ਯੂਰੀਆ ਦੀ ਜਿਹੜੀ ਲਾਗਤ ਆ ਜ਼ਮੀਨ ਦੇ ਵਿੱਚੋਂ ਘਟੇਗੀ, ਤੁਹਾਡਾ ਖਰਚਾ ਘਟੇਗਾ। ਜੇ ਤੁਸੀਂ ਕਿਸਾਨ ਭਰਾਓ ਕੋਸ਼ਿਸ਼ ਕਰੋ, ਜੇ ਏਡੇ ਏਡੇ ਆਪਾਂ ਟਰੈਕਟਰ ਲਿਆ ਰਹੇ ਹਾਂ, ਸੁਪਰ ਸੀਡਰ ਲਿਆ ਰਹੇ ਹਾਂ, ਤੇ ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਦਈਏ। ਸੁੰਡੀ ਦੀ ਪ੍ਰੋਬਲਮ ਆਉਂਦੀ ਆ, ਕੁਇਨਲਫੋਸ 1 ਲੀਟਰ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈ ਆਮ ਮਿਲਦੀ ਆ ਜੀ, ਤੁਸੀਂ ਐਡਵਾਂਸ ਸਪਰੇਅ ਕਰ ਸਕਦੇ ਜੋ ਉਹਦੀ। ਸਮੱਸਿਆ ਕਿੱਥੇ ਆਉਣੀ ਹੈ ਜੀ? ਸਮੱਸਿਆ ਆਉਣੀ ਜਦੋਂ ਆਪਾਂ 25 ਅਕਤੂਬਰ ਦੇ ਲਾਗੇ ਬੰਨੇ ਕਣਕ ਦੀ ਬਿਜਾਈ ਕਰ ਦਿੰਦੇ ਹਾਂ, ਉੱਥੇ ਸਮੱਸਿਆ ਆਉਂਦੀ। ਜਦੋਂ ਆਪਾਂ ਨਵੰਬਰ ਸਾਰਾ ਆਪਣੇ ਕੋਲ ਬਿਜਾਈ ਲਈ ਪਿਆ ਵਾ, ਮੌਸਮ ਫੇਰ ਬਦਲ ਹੋ ਜਾਂਦਾ ਹੈ, ਫਿਰ ਕੋਈ ਸਮੱਸਿਆ ਨਹੀਂ ਆਉਂਦੀ। ਕੋਸ਼ਿਸ਼ ਕਰੋ 5 ਨਵੰਬਰ ਤੋਂ 20 ਨਵੰਬਰ ਦੇ ਵਿੱਚ ਵਿੱਚ ਬਿਜਾਈ ਕੀਤੀ ਜਾਵੇ, ਕੋਈ ਇਸ਼ੂ ਨਹੀਂ ਆਉਂਦਾ ਇਹਦੇ 'ਚ, ਬਹੁਤ ਸੋਹਣੇ ਝਾੜ ਆਉਂਦੇ ਆ। ਪਿਛਲੇ ਸਾਲ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਲੇਟ ਜਿਹੜੀ ਬਿਜਾਈ ਕੀਤੀ ਸੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਈ, ਚੰਗੇ ਝਾੜ ਆਏ ਆ, ਚੰਗੇ ਮਤਲਬ ਕਣਕ ਰਹੀ ਆ। ਇਸ ਕਰਕੇ ਜ਼ਰੂਰੀ ਬੇਨਤੀ ਆ ਕਿਸਾਨ ਭਰਾਓ, ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ, ਚੰਗੀ ਵਰਤੋਂ ਕਰੋ। ਜਿਹੜੇ ਆਪਾਂ ਸੰਦ ਇੰਨੇ ਇੰਨੇ ਪੈਸੇ ਲਾਏ, ਉਹਨਾਂ ਦੀ ਚੰਗੀ ਵਰਤੋਂ ਕਰੋ। ਜੇ ਉੱਪਰਲਾ, ਕਈ ਕਿਸਾਨ ਭਰਾ ਕਹਿ ਦਿੰਦੇ ਉੱਪਰਲਾ ਪਰਾਲ ਸਾੜ ਕੇ ਤੇ ਅਸੀਂ ਬਹੁਤ ਸੋਹਣੀ ਬਿਜਾਈ ਹੁੰਦੀ ਸੁਪਰ ਸੀਡਰ ਨਾਲ, ਕੋਈ ਫਾਇਦਾ ਨਹੀਂ ਫਿਰ। ਜ਼ੀਰੋ ਡਰਿਲ ਫੇਰੋ ਤੇ ਨਾਲੇ ਤੇਲ ਖਰਚਾ ਘੱਟ, ਇੰਨੇ ਆਪਾਂ ਨਾਲੇ ਸੰਦ ਵੀ ਵੱਡੇ ਲਿਆਉਣ ਦੀ ਲੋੜ ਨਹੀਂ ਆ। ਜੇ ਲਿਆਂਦੇ ਆ ਤੇ ਉਸ ਚੀਜ਼ ਦਾ ਬੈਨੀਫਿਟ ਲਿਆ ਜਾਵੇ। ਜੇ ਕੋਈ ਹੋਰ ਜਾਣਕਾਰੀ ਚਾਹੀਦੀ, ਕਮੈਂਟਾਂ ਦੇ ਵਿੱਚ ਜ਼ਰੂਰ ਪੁੱਛੋ। ਜੇ ਤੁਸੀਂ ਕੋਈ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ, ਤੁਸੀਂ ਕਮੈਂਟਾਂ ਵਿੱਚ ਦੱਸੋ, ਤਾਂ ਜੋ ਹੋਰ ਕਿਸਾਨ ਵੀਰ ਪੜ੍ਹਨ, ਅਮਲ ਕਰਨ ਤੇ ਸਿੱਖ ਸਕਣ ਕੁਛ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।